ਜੀ ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ YouTube channel Sekhon Dairy Farm ਤੇ, extra channel Sekhon Dairy Farm Moom ਤੇ। ਤੇ ਦੋਸਤੋ, ਅੱਜ ਪਹਿਲਾਂ ਤੁਹਾਨੂੰ ਜਾਨਵਰ ਦਿਖਾ ਦਈਏ। ਬਹੁਤ ਚੰਗੇ ਜਾਨਵਰ, ਗਾਈਆਂ ਬਹੁਤ ਚੰਗੀ ਕੁਆਲਿਟੀ ਦੀਆਂ। ਤੇ ਬਾਈ ਨੇ ਦੋ ਬੱਸੀਆਂ ਸੇਲ ਕਰਨੀਆਂ। ਕਾਹਤੋਂ ਕਰਨੀਆਂ? ਕਿਉਂਕਿ ਇੱਕ ਤਾਂ ਗਰਮੀ ਜ਼ਿਆਦਾ, ਜਗ੍ਹਾ ਦੀ ਤੰਗੀ ਆ। ਪ੍ਰਬੰਧ ਵੈਸੇ ਬਹੁਤ ਸੋਹਣਾ। ਦੋਸਤੋ, ਜਿਹੜੀ ਇਹ ਗਾਂ ਖੜੀ ਆ, ਬਹੁਤ ਚੰਗੀ ਗਾਂ ਗੀ, ਚੰਗੇ ਦੁੱਧ ਵਾਲੀ ਆ। ਅਜੇ ਘੰਟੇ ਤੱਕ ਚੋਣੀ ਆ। ਦੇਖ ਲਓ, ਇਹ ਬਹੁਤ ਚੰਗੀ ਗਾਂ ਗੀ। ਇਹਦੀਆਂ ਦੋ ਇਕੱਠੀਆਂ ਬੱਸੀਆਂ ਨੂੰ ਇਹਨੇ ਜਨਮ ਦਿੱਤਾ ਸੀ, ਜਿਹੜੀਆਂ ਦੋਨੇ ਬਾਈ ਨੇ ਸੇਲ ਕਰਨੀਆਂ ਨੇ। ਇਹ ਦੋਨੇ ਬੱਸੀਆਂ ਜਿਹੜੀਆਂ ਸੇਲ ਨੇ। ਇੱਕ ਤਾਂ ਇਹਨੇ ਆਹ ਕਾਲੀ ਬੱਸੀ ਨੂੰ ਜਨਮ ਦਿੱਤਾ ਸੀ ਤੇ ਇੱਕ ਆਹ ਡੱਬੀ ਬੱਸੀ। ਇਹ ਦੋਨੇ ਆਪਾਂ ਕਹਿ ਸਕਦੇ ਹਾਂ ਜੋੜੀਆਂ ਹੀ ਸੀ ਦੋਨੇ, ਦੋਨਾਂ ਨੇ ਇਕੱਠੀਆਂ ਨੇ ਜਨਮ ਲਿਆ ਸੀ। ਇਹ ਦੋਨੇ ਹੀ ਦੋਸਤੋ ਸੇਲ ਆ। ਜੇ ਕੋਈ ਵੀਰ ਪਾਲ ਸਕਦਾ, ਚੰਗੇ ਦੁੱਧ ਵਾਲੀ ਗਾਂ ਦੀਆਂ ਬੱਸੀਆਂ ਨੇ, ਬਹੁਤ ਸੋਹਣੀ ਕੁਆਲਿਟੀ ਦੀਆਂ ਨੇ ਤੇ ਆਪਾਂ ਕ੍ਰੋਸ ਬਰੀਡ ਕਹਿ ਸਕਦੇ ਹਾਂ, ਬਹੁਤ ਚੰਗੀਆਂ ਨੇ। ਜੋ ਵੀ ਵੀਰ ਖਰੀਦਣਾ ਚਾਹੁੰਦਾ ਤਾਂ ਆਪਾਂ ਨੰਬਰ ਦੇਵਾਂਗੇ, ਵੀਰ ਦੇ ਨਾਲ ਸੰਪਰਕ ਕਰ ਸਕਦਾ। ਇਹ ਬੱਸੀਆਂ ਪਿੰਡ ਮੋਮ, ਜ਼ਿਲ੍ਹਾ ਬਰਨਾਲਾ ਦੇ ਵਿੱਚ ਸੇਲ ਨੇ। ਤੇ ਬਹੁਤ ਸੋਹਣੀ ਦੇਖੋ ਡੱਬੀ ਬੱਸੀ ਆ ਇੱਕ ਤੇ ਇੱਕ ਕਾਲੀ ਬੱਸੀ ਆ, ਦੋਨੇ ਬਹੁਤ ਸੋਹਣੀਆਂ ਬੱਸੀਆਂ ਨੇ। ਤੇ ਵੀਰ ਕੋਲ ਬਹੁਤ ਟੌਪ ਤੇ ਜਾਨਵਰ ਰੱਖਦਾ ਬਾਈ। ਤੇ ਅੱਗੇ ਜਿਹੜੀ ਹੈਗੀ ਹੈ ਗਾਂ ਤੁਹਾਨੂੰ ਦਿਖਾਉਣਾ, ਇਸ ਗਾਂ ਦੀਆਂ ਇਹ ਬੱਸੀਆਂ ਨੇ। ਬਹੁਤ ਸੋਹਣੀ ਗਾਂ ਸੀ ਦੋਸਤੋ, ਬਹੁਤ ਚੰਗੇ ਦੁੱਧ ਵਾਲੀ ਆ। ਇਸ ਗਾਂ ਦੀਆਂ ਬੱਸੀਆਂ ਨੇ। ਜੋ ਵੀ ਵੀਰ ਬੱਸੀਆਂ ਖਰੀਦਣਾ ਚਾਹੁੰਦਾ ਤਾਂ ਵੀਰ ਦੇ ਨਾਲ ਸੰਪਰਕ ਕਰ ਸਕਦਾ। ਹੋਰ ਕੋਈ ਪਸ਼ੂ ਸੇਲ ਨਹੀਂ, ਸਿਰਫ ਇਹ ਜਿਹੜੀਆਂ ਦੋ ਬੱਸੀਆਂ ਹੀ ਸੇਲ ਨੇ। ਤੇ ਬਾਕੀ ਇੱਕ ਤੁਹਾਨੂੰ ਦਿਖਾਉਂਦੇ ਆਪਾਂ ਢੋਲਾ ਸਪਰੇਅ ਪੰਪ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਢੋਲਾ ਸਪਰੇਅ ਵਾਲਾ, ਇਹ ਵੀ ਫੋਰ ਸੇਲ ਆ। ਤੇ ਜੇ ਕੋਈ ਵੀਰ ਢੋਲਾ ਲੈਣਾ ਚਾਹੁੰਦਾ, ਉਹ ਵੀ ਸੰਪਰਕ ਕਰ ਸਕਦਾ, ਬਾਕੀ ਜਾਣਕਾਰੀ ਵੀਰ ਤੋਂ ਲੈ ਸਕਦਾ ਇਹਦੇ ਬਾਰੇ। ਤੇ ਇਹ ਢੋਲਾ ਵੀ ਜਿਹੜਾ ਸੇਲ ਆ। ਧੰਨਵਾਦ ਦੋਸਤੋ, ਜੋ ਜੋ ਵੀ ਦੋਸਤ ਮਿੱਤਰ ਆਪਣੇ YouTube channel ਤੇ ਜੁੜੇ ਹੋਏ, ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ।